ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਬਾਬਾ ਦੀਪ ਸਿੰਘ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣ ਜੀ। ਵਾਹਿਗੁਰੂ ਜੀ, ਅੱਜ ਆਪਾਂ ਕਵਿਤਾ ਬਜ਼ੁਰਗਾਂ ਦੀ ਬੋਲਣੀ ਆ। ਬੁਢੇਪੇ ਦੇ ਵਿੱਚ ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੈ। ਤੇ ਵਾਹਿਗੁਰੂ ਜੀ, ਬਾਕੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਈ ਬਜ਼ੁਰਗਾਂ ਦੀ ਇਹੋ ਜਿਹੀ ਸੇਵਾ ਹੁੰਦੀ ਆ, ਉਹਨਾਂ ਦੇ ਵੱਖਰੇ ਬਾਥਰੂਮ ਬਣੇ ਹੁੰਦੇ ਆ, ਏਸੀ ਲੱਗੇ ਹੁੰਦੇ ਆ, ਵੱਖਰੇ ਬੈੱਡਰੂਮ ਬਣੇ ਹੁੰਦੇ ਉਹਨਾਂ ਦੇ, ਅਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਮਾਪਿਆਂ ਨੂੰ ਰੱਖਦੇ ਆ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਸਾਰੀਆਂ ਇੱਕੋ ਜਿਹੀਆਂ ਨਹੀਂ। ਅਤੇ ਕਈ ਵਾਰ ਕਈਆਂ ਬਜ਼ੁਰਗਾਂ ਦਾ ਬੜਾ ਬੁਰਾ ਹਾਲ ਹੁੰਦਾ ਜੀ। ਆਪਾਂ ਉਹਨਾਂ ਦੀ ਕਵਿਤਾ ਬੋਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ, ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ, ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ, ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ। ਸੁੱਕ ਗਈ ਚਮੜੀ ਰਹਿ ਗਈਆਂ ਹੱਡੀਆਂ, ਸੁੱਕ ਗਈ ਚਮੜੀ ਰਹਿ ਗਈਆਂ ਹੱਡੀਆਂ, ਨੀਂਦ ਨਾ ਆਵੇ ਰਾਤਾਂ ਵੱਡੀਆਂ, ਨੀਂਦ ਨਾ ਆਵੇ ਰਾਤਾਂ ਵੱਡੀਆਂ, ਚਿੰਤਾ ਦਿਸਣ ਹਜ਼ਾਰ ਵਿੱਚ ਵਡੇਪੇ ਦੇ, ਚਿੰਤਾ ਦਿਸਣ ਹਜ਼ਾਰ ਵਿੱਚ ਵਡੇਪੇ ਦੇ। ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ, ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ। ਨੂੰਹ ਨਹੀਂ ਸਹਿੰਦੀ ਧੀ ਨਹੀਂ ਸਹਿੰਦੀ, ਨੂੰਹ ਨਹੀਂ ਸਹਿੰਦੀ ਧੀ ਨਹੀਂ ਸਹਿੰਦੀ, ਨਜ਼ਰ ਅੱਖਾਂ ਦੀ ਜਾਂਦੀ ਰਹਿੰਦੀ, ਨਜ਼ਰ ਅੱਖਾਂ ਦੀ ਜਾਂਦੀ ਰਹਿੰਦੀ, ਗੁਰੂ ਜੀ ਘਟਦਾ ਜਾਂਦਾ ਪਿਆਰ ਵਿੱਚ ਵਡੇਪੇ ਦੇ, ਗੁਰੂ ਜੀ ਘਟਦਾ ਜਾਂਦਾ ਪਿਆਰ ਵਿੱਚ ਵਡੇਪੇ ਦੇ। ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ, ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ। ਮੌਜ ਕਰਨ ਨੂੰ ਮਹਿਲ ਬਣਾਏ, ਮੌਜ ਕਰਨ ਨੂੰ ਮਹਿਲ ਬਣਾਏ, ਪੁੱਤ ਪੋਤਰੇ ਵਿੱਚ ਬਿਠਾਏ, ਪੁੱਤ ਪੋਤਰੇ ਵਿੱਚ ਬਿਠਾਏ, ਬਜ਼ੁਰਗ ਦਾ ਮੰਜਾ ਬਾਰ ਵਿੱਚ ਵਡੇਪੇ ਦੇ, ਬਜ਼ੁਰਗ ਦਾ ਮੰਜਾ ਬਾਰ ਵਿੱਚ ਵਡੇਪੇ ਦੇ। ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ, ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ।
ਮਨ ਮਰਜ਼ੀ ਦਾ ਮਿਲੇ ਨਾ ਖਾਣਾ, ਮਨ ਮਰਜ਼ੀ ਦਾ ਮਿਲੇ ਨਾ ਖਾਣਾ, ਜੋ ਮਿਲ ਜਾਵੇ ਉਹ ਹੀ ਖਾਣਾ, ਜੋ ਮਿਲ ਜਾਵੇ ਉਹ ਹੀ ਖਾਣਾ। ਝਿੜਕਾਂ ਵੱਜਣ ਹਜ਼ਾਰ ਵਿੱਚ ਵਡੇਪੇ ਦੇ, ਝਿੜਕਾਂ ਵੱਜਣ ਹਜ਼ਾਰ ਵਿੱਚ ਵਡੇਪੇ ਦੇ, ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ। ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ। ਸਤਿਗੁਰ ਦਾ ਜੇ ਲਵੇ ਸਹਾਰਾ, ਸਤਿਗੁਰ ਦਾ ਜੇ ਲਵੇ ਸਹਾਰਾ, ਤੈਨੂੰ ਮਿਲ ਜਾਏ ਪਾਰ ਕਿਨਾਰਾ, ਤੈਨੂੰ ਮਿਲ ਜੇ ਪਾਰ ਕਿਨਾਰਾ। ਤੇਰੇ ਦੇਣਗੇ ਬੰਧਨ ਤੋੜ ਵਿੱਚ ਵਡੇਪੇ ਦੇ, ਫਿਰ ਸਤਿਗੁਰ ਦੀ ਆ ਲੋੜ ਵਿੱਚ ਵਡੇਪੇ ਦੇ। ਕੀ ਕਰੀਏ ਕਰਤਾਰ ਵਿੱਚ ਵਡੇਪੇ ਦੇ, ਗੁਰੂ ਜੀ ਕੋਈ ਨੀ ਲੈਂਦਾ ਸਾਰ ਵਿੱਚ ਵਡੇਪੇ ਦੇ। ਵਾਹਿਗੁਰੂ ਜੀ, ਮੈਂ ਸਾਰਿਆਂ ਵਾਸਤੇ ਨਹੀਂ ਬੋਲਿਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਈ ਮਾਤਾ ਪਿਤਾ ਦੀ ਬੜੀ ਸੇਵਾ ਕਰਦੇ ਆ, ਕਈਆਂ ਬਜ਼ੁਰਗਾਂ ਦੇ ਇਹ ਹਾਲ ਹੁੰਦਾ, ਤਾਂ ਬੋਲਿਆ ਜੀ। ਜੇ ਕੁਝ ਵੱਧ ਘੱਟ ਬੋਲਿਆ ਗਿਆ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।